Punjab Time 'ਚ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਪੀਐਸ ਵਾਸੀ। ਦਰਸ਼ਕੋ, ਅੱਜ ਨਿਊ ਅੰਮ੍ਰਿਤਸਰ ਦੇ ਵਿੱਚ ਇੱਕ ਰੰਗਾ ਰੰਗ ਤੀਜ ਦਾ ਪ੍ਰੋਗਰਾਮ ਹੋ ਰਿਹਾ, ਸਮਾਜ ਸੇਵਿਕਾ ਸ਼ਿਵਾਨੀ ਸ਼ਰਮਾ ਦੀ ਅਗਵਾਈ ਦੇ ਹੇਠ। ਇਹ ਪੰਜਾਬੀ ਸੱਭਿਆਚਾਰ ਦੀ ਖੂਬਸੂਰਤੀ ਹੈ ਕਿ ਜਿਹੜਾ ਇਹ ਤਿਉਹਾਰਾਂ ਦਾ ਜਿਹੜਾ ਆਪਣਾ ਸੂਬਾ ਆ, ਪ੍ਰਾਂਤ ਆ, ਤੇ ਉਹਨੂੰ ਜਿਹੜੇ ਮੱਥੇ ਖਿੜੇ ਜਿਹੜੇ ਆ, ਉਹ ਵੇਖਣ ਨੂੰ ਮਿਲਦੇ ਆ ਇਹਨਾਂ ਦਿਨਾਂ ਦੇ ਦੌਰਾਨ। ਸਾਡੇ ਨਾਲ ਸ਼ਿਵਾਨੀ ਸ਼ਰਮਾ ਜੀ ਨੇ, ਆਓ ਇਹਨਾਂ ਨੂੰ ਪੁੱਛਦੇ ਆ, ਅੱਜ ਦੇ ਕੀ ਵਿਸ਼ਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਂ 5 ਸਾਲ ਤੋਂ ਮਨਾਉਂਦੀ ਆ ਰਹੀ ਹਾਂ, ਮੇਰਾ ਛੇਵਾਂ ਸਾਲ ਹੈ, 6 ਟਾਈਮ ਮਨਾ ਰਹੇ ਹਾਂ ਅਸੀਂ ਲਗਾਤਾਰ। 6 ਸਾਲ, ਛੇਵਾਂ ਆਪਣਾ ਤੀਜ ਦਾ ਤਿਉਹਾਰ ਹੈ। ਸਿਰਫ ਇਸ ਕਰਕੇ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਅਵੇਅਰ ਰਵੇ ਆਪਣੇ ਪੰਜਾਬੀ ਵਿਰਸੇ ਨੂੰ ਲੈ ਕੇ, ਸਿਰਫ ਇਹੀ ਮੋਟਿਵ ਹੈ। ਔਰ ਇੱਕ ਇਹੀ ਤਿਉਹਾਰ ਤੀਜ ਦਾ ਹੈ ਜਿਹੜੀਆਂ ਲੇਡੀਜ਼ ਨੇ, ਮੁਟਿਆਰਾਂ ਨੇ, ਆਪਣੇ ਲਈ ਸਜਦੀਆਂ ਸਵਰਦੀਆਂ ਨੇ, ਕਿਉਂਕਿ ਦੇਖੋ, ਕਰਵਾ ਚੌਥ ਆਉਂਦਾ ਹੈ, ਅਸੀਂ ਹਸਬੈਂਡ ਲਈ ਸਜਦੇ ਹਾਂ। ਲੋਹੜੀ ਆਉਂਦਾ ਹੈ, ਅਸੀਂ ਆਪਣੇ ਮੁੰਡਿਆਂ ਦੀ, ਕੁੜੀਆਂ ਦੀ ਲੋਹੜੀ ਮਨਾਉਂਦੇ ਹਾਂ ਤਾਂ ਸਜਦੇ ਹਾਂ। ਸਿਰਫ ਇੱਕ ਤੀਜ ਦਾ ਤਿਉਹਾਰ ਹੈ, ਮੁਟਿਆਰਾਂ ਆਪਣੇ ਲਈ ਸਜਦੀਆਂ। ਤੇ ਅਸੀਂ ਇਹ ਸੱਜਣ ਦਾ ਤਿਉਹਾਰ ਆਪਣੇ ਅੰਦਰੋਂ ਜਿਹੜੀਆਂ ਸਾਡੀਆਂ ਹੱਸ ਖੇਲੀਆਂ ਬਾਹਰ ਆਉਂਦੀਆਂ ਨੇ, ਅਸੀਂ ਸਿਰਫ ਸਾਡੀਆਂ ਫਰੈਂਡਸ ਹੁੰਦੀਆਂ, ਜੋ ਮਰਜ਼ੀ ਅਸੀਂ ਇੰਜੋਏ ਕਰਦੇ ਹਾਂ, ਸਾਡੀਆਂ ਸੱਸਾਂ ਨਾਲ ਹੈ, ਸਾਡੀਆਂ ਮਾਵਾਂ ਨਾਲ ਹੈ, ਔਰ ਜੋ ਉਹਨਾਂ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਇਹ ਜਿਹੜਾ ਵਿਰਸਾ ਹੈ, ਜਿਸ ਤਰ੍ਹਾਂ ਸਾਡੀਆਂ ਮਾਵਾਂ ਨੇ, ਸਾਡੀ ਸੱਸ ਨੇ ਸਾਨੂੰ ਦਿੱਤਾ ਹੈ, ਮੈਂ ਚਾਹੁੰਦੀ ਹਾਂ ਕਿ ਅਸੀਂ ਆਪਣੀਆਂ ਕੁੜੀਆਂ ਨੂੰ ਦੇ ਕੇ ਜਾਈਏ, ਆਪਣੀਆਂ ਨੂੰਹਾਂ ਨੂੰ ਦੇ ਕੇ ਜਾਈਏ, ਤਾਂ ਕਿ ਉਹ ਇਸੇ ਤਰ੍ਹਾਂ ਸਾਡੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਣ, ਕਿਉਂਕਿ ਖਤਮ ਹੋਈ ਜਾ ਰਿਹਾ ਹੈ ਇਹ ਵਾਲਾ ਵਿਰਸਾ। ਅਸੀਂ ਕਿਤੇ ਨਾ ਕਿਤੇ ਵੈਸਟਰਨ ਵੱਲ ਤੁਰਦੇ ਪਏ ਹਾਂ। ਜੇ ਅਸੀਂ ਅੱਜ ਕੱਲ੍ਹ ਇਹ ਮਨਾਵਾਂਗੇ ਤੇ ਸਾਡੇ ਵਿਰਸੇ ਦੇ ਨੇੜੇ ਰਵਾਂਗੇ।
ਪੰਜਾਬ ਦੇ ਵਿੱਚ ਹੋਰ ਵੀ ਕਈ ਤਿਉਹਾਰ ਮਨਾਏ ਜਾਂਦੇ ਨੇ। ਜਿਹੜਾ ਔਰਤ ਆ, ਉਹ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਮਰਦ ਦੇ ਨਾਲ ਬਰਾਬਰ ਹਰ ਜਗ੍ਹਾ ਉਹਦਾ ਦੁੱਖ ਸੁੱਖ ਵੰਡਾਉਂਦੀ ਆ। ਤੇ ਇਹ ਜਿਹੜਾ ਤਿਉਹਾਰ ਹੈ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਉਹ ਸਾਰੀਆਂ ਰਲ ਮਿਲ ਕੇ ਮਨਾਉਂਦੀਆਂ। ਔਰ ਇਹ ਜਿਹੜਾ ਤੀਜ ਦਾ ਤਿਉਹਾਰ ਹੈ, ਤੀਜ ਸ਼ਬਦ ਜਿਹੜਾ ਕਹਿੰਦੇ ਸੰਸਕ੍ਰਿਤ ਦੇ ਤ੍ਰਿਤੀਆ ਸ਼ਬਦ ਤੋਂ ਜਿਹੜਾ ਇਹ ਹੋਇਆ, ਇਹ ਮਾਹਰਾਂ ਦੇ ਅਨੁਸਾਰ ਇਹ ਸਨਾਤਨ ਧਰਮ ਦੀ ਜਿਹੜੀ ਹੈਗੀ ਆ, ਇਹ ਉਤਪਤੀ ਆ। ਤੇ ਬੜੀ ਖੁਸ਼ੀ ਹੁੰਦੀ ਆ ਵੇਖ ਕੇ ਕਿ ਜਦੋਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਜਿਹੜੀਆਂ ਖੁਸ਼ੀ ਦੇ ਵਿੱਚ, ਖੇੜੇ ਦੇ ਵਿੱਚ ਇੰਜੋਏ ਕਰਦੀਆਂ, ਤੇ ਉਹਦੇ ਨਾਲ ਜਿਹੜਾ ਬਾਕੀ ਵੀ ਜਿਹੜੇ ਪਰਿਵਾਰ ਹੁੰਦਾ, ਉਹਨਾਂ ਨੂੰ ਵੀ ਇੱਕ ਉਤਸ਼ਾਹ ਮਿਲਦਾ। ਤੁਸੀਂ ਜਿਹੜਾ ਇਹ ਪੰਜਵਾਂ ਛੇਵਾਂ ਲੱਗਾ ਪਤਾ ਜਿਹੜਾ ਕੀਤਾ ਆ, ਜਿਹੜੀ ਔਰਤਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ? ਹਾਲਾਂਕਿ ਔਰਤਾਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ ਆ। ਉਹਦੀ ਮਿਸਾਲ ਸਾਡੇ ਨਿਊ ਅੰਮ੍ਰਿਤਸਰ ਦੇ ਵਿੱਚ ਸ਼ਿਵਾਨੀ ਸ਼ਰਮਾ ਦੇ ਤੌਰ ਤੇ ਤੁਸੀਂ ਖੁਦ ਹੋ। ਬਾਕੀ ਜਿਹੜੇ ਭੈਣਾਂ, ਇਹਨਾਂ ਨੂੰ ਕੀ ਸੰਦੇਸ਼ ਦਿਓ?
ਦੇਖੋ, ਅਗਰ ਅਸੀਂ 6 ਸਾਲ ਤੋਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ ਨਾ, ਸਿਰਫ ਅਸੀਂ ਹੱਸਦੇ ਖੇਡਦੇ ਹਾਂ, ਡੀਜੇ ਤੇ ਨੱਚਦੇ ਨਹੀਂ ਹਾਂ। ਨਾਲ ਦੀ ਨਾਲ ਅਸੀਂ, ਮੇਰੀ ਇੱਕ ਸੁਸਾਇਟੀ ਹੈ, ਵੂਮਨ ਵੈਲਫੇਅਰ ਸੁਸਾਇਟੀ, ਨਾਲ ਦੀ ਨਾਲ ਮੈਂ ਅੰਮ੍ਰਿਤਸਰ ਡਿਸਟ੍ਰਿਕਟ ਕਾਂਗਰਸ ਦੀ ਮਹਿਲਾ ਦੀ ਪ੍ਰੈਜ਼ੀਡੈਂਟ ਵੀ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ 10 ਲੇਡੀਜ਼ ਦੀ ਮਦਦ ਕਰੀਏ।
ਹਰ ਸਾਲ ਮੈਂ 10 ਲੇਡੀਜ਼ ਤੱਕ ਦੀਆਂ, ਪਹਿਲੇ ਸਾਲ ਅਸੀਂ ਮਸ਼ੀਨਾਂ ਦਿੱਤੀਆਂ, ਦੂਜੇ ਸਾਲ ਅਸੀਂ 10 ਲੇਡੀਜ਼ ਨੂੰ ਪਾਰਲਰ ਦਾ ਕੋਰਸ ਕਰਵਾਇਆ, ਉਹਨਾਂ ਨੂੰ ਆਪਣੇ ਪੈਰਾਂ ਤੇ ਸਟੈਂਡ ਕਰਵਾਇਆ। ਫਿਰ ਅਸੀਂ ਤੀਸਰੇ ਸਾਲ ਅਸੀਂ ਇੱਕ ਕੁੜੀ ਦਾ, ਗਰੀਬ ਕੁੜੀ ਸੀ, ਉਹਦਾ ਵਿਆਹ ਕਰਵਾਇਆ। ਇਸੇ ਤਰ੍ਹਾਂ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਹਾਂ। ਹੁਣ ਵੀ, ਅੱਜ ਵੀ ਮੈਂ ਇੱਕ ਲੜਕੀ ਹੈ, ਉਹਨੂੰ ਬਹੁਤ ਕੰਮ ਸਿੱਖਣ ਦਾ ਸ਼ੌਂਕ ਹੈ ਕਿ ਮੈਂ ਪਾਰਲਰ ਦਾ ਕੰਮ ਸਿੱਖ ਕੇ ਆਪਣੇ ਪੈਰ ਤੇ ਖੜੀ ਜਾਂ ਕੋਈ, ਤੁਹਾਨੂੰ ਪਤਾ ਅੱਜ ਕੱਲ੍ਹ ਹੋਮ ਸਰਵਿਸਿਜ਼ ਚੱਲਦੀ ਹੈ। ਮੈਂ ਉਹਨੂੰ ਇੱਥੇ ਹੀ ਇੱਕ ਲੇਡੀ ਹੈ, ਉਹਦਾ ਪਾਰਲਰ ਹੈ, ਉਹਨੂੰ ਕਿਹਾ ਕਿ ਤੁਸੀਂ ਇਹਨੂੰ ਸਿਖਾਉਣਾ ਹੈ। ਕੁਛ ਉਹਨੇ ਕੰਟਰੀਬਿਊਟ ਕੀਤਾ, ਕੁਛ ਮੈਂ ਕੰਟਰੀਬਿਊਟ ਕੀਤਾ ਤੇ ਉਹ ਲੜਕੀ ਆਪਣੇ ਅਗਲੇ ਸਾਲ ਜਦੋਂ ਤੀਜ ਆਏਗੀ, ਉਹ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਕਮਾਉਣ ਜੋਗੀ ਹੋ ਚੁੱਕੀ ਹੋਏਗੀ।
ਬੜਾ ਵਧੀਆ ਉਪਰਾਲਾ ਤੁਹਾਡਾ ਤੇ ਸਾਡਾ ਵੀ ਇਹ ਸੰਦੇਸ਼ ਹੈ Punjab Time ਵੱਲੋਂ ਕਿ ਜਿਹੜੀਆਂ ਧੀਆਂ ਭੈਣਾਂ ਜਿਹੜੀਆਂ, ਕਿਉਂਕਿ ਅਨਐਮਪਲੋਇਮੈਂਟ ਜਿਹੜੀ ਆ ਪੰਜਾਬ ਦੇ ਵਿੱਚ ਬਹੁਤ ਹੋ ਗਈ ਆ, ਤੇ ਉਹਨਾਂ ਨੂੰ ਇਹ ਸਹਾਇਤਾ ਦੇਣ ਦੇ ਨਾਲ ਜਿਹੜਾ ਸਿੱਖਿਆ ਦੇ ਖੇਤਰ ਦੇ ਵਿੱਚ ਤੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ, ਅਵੇਅਰਨੈਸ ਦੇ ਕੈਂਪ ਲਾਏ ਜਾਣ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਵੱਧ ਤੋਂ ਵੱਧ ਜਿਹੜੀਆਂ ਸਿੱਖਿਅਤ ਜਿਹੜੀਆਂ ਮਾਵਾਂ ਭੈਣਾਂ ਆ, ਉਹ ਆਪਣੀਆਂ ਦੂਸਰੀਆਂ ਭੈਣਾਂ ਨੂੰ ਵੀ ਆਪਣੇ ਬਰਾਬਰ ਕਰ ਸਕਣ। Punjab Time ਤੋਂ ਪੀਐਸ ਵਾਸੀ, ਧੰਨਵਾਦ।